ਕ੍ਰਿਸ਼ਨ ਜਿਹੜਾ ਹੈਗਾ ਮਨ ਹੈ, ਮਨ ਆਪਣੇ ਵਿਰੋਧੀ ਹੈ।
ਅੱਛਾ ਜੀ।
ਚਿੱਤ ਦਾ ਵਿਰੋਧ ਕਰਦਾ ਨਾ ਹੈ,
ਹੂੰ ਹੂੰ
ਚਿੱਤ ਦਾ ਵਿਰੋਧ ਕਰਦਾ ਮਨ ਬੁਰਾਈ ਹੈ, ਕਹਿੰਦਾ ਮੇਰਾ ਦੁਸ਼ਮਣ ਹੈ ਮਨ, ਇਹਦੇ ਨਾਲੇ ਬੈਰ ਕਰੀ ਬੈਠਾ ਅੰਦਰ, ਸੱਚ ਨਾਲੇ ਸੱਚ ਦਾ ਵਿਰੋਧੀ ਬਣਿਆ ਖੜਾ ਹੈ।
ਹੂੰ। ਅੱਛਾ ਜੀ।
ਉਹ ਕਰਤਾਰ ਦਾ ਕਰਨਾ ਐਸੀ ਇਹਨੇ ਕਿਰਤ ਕਰਨੀ ਹੈ ਜਿਹਦਾ ਕੋਈ ਮਤਲਬ ਹੋਵੇ।
ਹੂੰ ਹੂੰ।
ਸੁਕ੍ਰਿਤੀ ਕਰਨੀ ਹੈ ਨਾ, ਸੁਕ੍ਰਿਤੀ ਦੁਕ੍ਰਿਤੀ ਛੱਡ ਦੇਣੀ ਹੈ।
ਅੱਛਾ ਜੀ।
ਸੁਕ੍ਰਿਤੀ ਕੀਤੀ ਸੀ ਇਹਨੇ ਸੱਚਖੰਡ ਦੇ ਵਿੱਚ ਵਿਰੋਧ ਕੀਤਾ ਸੀ ਚਿੱਤ ਦਾ, ਸੱਚ ਦਾ ਵਿਰੋਧ ਕੀਤਾ ਸੀ ਤਾਂ ਆਹ ਕੁਝ ਹੋ ਗਿਆ ਸੀ।
ਅੱਛਾ ਜੀ। ਹੂੰ ਹੂੰ
ਸੱਚ ਦਾ ਵਿਰੋਧ ਹੁਣ ਨਹੀਂ ਕਰਨਾ ਇਹਨੂੰ, ਆਪਣੇ ਚਿੱਤ ਦਾ ਵਿਰੋਧ ਹੁਣ ਨਹੀਂ ਕਰਨਾ, ਛੱਡ ਦੇਣਾ।
ਹੂੰ ਹੂੰ। ਅੱਛਾ ਜੀ।
ਕਰਤਾਰ ਤੋਂ ਕਿਰਤ ਜੋ ਕਰਨੀ ਹੈ ਉਹ ਐਸੀ ਕਿਰਤ ਕਰਨੀ ਹੈ ਜਿਹਦਾ ਕੋਈ ਮਤਲਬ ਹੋਵੇ, ਅਰਥ ਹੋਵੇ, ਜਾਂ ਕੋਈ ਜਿਹਦੇ ਕੁਝ ਪ੍ਰਾਪਤੀ ਹੋਵੇ।
ਹੂੰ ਹੂੰ
ਐਸੀ ਕਿਰਤ ਨਹੀਂ ਕਰਨੀ ਜਿਹਦੇ ਕੋਲ ਨੁਕਸਾਨ ਹੋਵੇ।
ਹੂੰ ਹੂੰ
ਐਸੀ ਸੋਚ ਧਾਰਨ ਕਰਨੀ ਹੈ ਜਿਹੜੀ ਲਾਭਦਾਇਕ ਹੋਵੇ, ਲਾਭ ਹੋਵੇ, ਜਿਹਦਾ ਜੋ ਕਰਨ ਆਇਆ ਉਹ ਕੰਮ ਹੋਵੇ, ਜਿਹਤੋਂ ਗਿਆਨ ਪ੍ਰਾਪਤ ਹੋਵੇ, ਆਤਮ ਗਿਆਨ ਪ੍ਰਾਪਤ ਹੋਵੇ, ਲਾਭ ਹੋਵੇ।
ਹੂੰ
ਜਿਹੜੀ ਕਿਰਤ ਐਸੀ ਕਰਨੀ ਹੈ ਜਿਹੜਾ ਉਹ ਤੋਂ ਪੈਦਾ ਹੋਵੇ, ਜੋ ਚੀਜ਼ ਸਾਡੇ ਨਾਲ ਜਾਵੇ।
ਹੂੰ ਹੂੰ
ਨਾਮ ਧਨ ਦੀ ਕਮਾਈ ਕਰਨੀ ਹੈ। ਉਦੋਂ ਤਾਂ ਇਹ ਕਰਤਾਰ ਦਾ ਮਤਲਬ ਨਾਮ ਧਨ ਤਾਂ ਹੀ ਇਹਦਾ ਭਲਾ ਹੋਊਗਾ।
ਹੂੰ ਹੂੰ। ਪਰ ਜਿਹੜਾ ਕੰਸ ਅੱਖਰ ਹੈ, ਇਹ ਹਿੰਦੂਆਂ ਦੇ ਉਹਦੇ ਚ ਤਾਂ ਕੰਸ ਨੂੰ ਇੱਕ ਮਾੜਾ ਮੰਨਿਆ ਜਾਂਦਾ।
ਭਲਾ ਤਾਂ
ਆਪਾਂ ਕੰਸ ਦਾ ਅਰਥ ਕੀ ਕਰਾਂਗੇ?
ਇਹ ਬਾਲਾ ਬੰਦੇ ਹੋਣਗੇ। ਕੰਸ ਵਿਰੋਧੀ ਹੈ, ਇਹਦਾ ਬੰਦਾ ਮਨ ਵਿਰੋਧੀ ਹੈ, ਕੰਸ ਦਾ ਦੋ ਵਿਰੋਧੀ ਹੈ।
ਹਾਂ, ਕ੍ਰਿਸ਼ਨ ਦਾ ਵਿਰੋਧੀ ਮਨ ਕੰਸ। ਹਾਂਜੀ।
ਕ੍ਰਿਸ਼ਨ ਨੂੰ ਮਾਰਦਾ ਵੀ ਹੈ ਉਹ।
ਹੂੰ ਹੂੰ
ਇਹਦੀ ਮੌਤ ਕਿਹਦੇ ਹੱਥ 'ਚ ਹੈ?
ਹੂੰ ਹੂੰ।
ਮੌਤ ਕਿਹਦੇ ਹੱਥ 'ਚ ਹੈ ਜੀ? ਜੀਵਨ ਕਿਹਦੇ ਹੱਥ 'ਚ ਹੈ?
ਕ੍ਰਿਸ਼ਨ ਨੇ ਮਾਰਦਾ ਦਿਖਾਇਆ ਕੰਸ ਨੂੰ।
ਜੇ ਸਾਹ ਲੈਣਾ ਇਹ ਚਲੋ ਛੱਡੋ ਇਹਨਾਂ ਦਾ, ਉਹਨਾਂ ਨੇ ਪਤਾ ਨਹੀਂ ਕੀ ਕੀ ਦਿਖਾਇਆ ਉਹਨਾਂ ਨੇ। ਉਹਨਾਂ ਨੇ ਉਲਟੇ ਰਾਹ ਪਾਉਣਾ ਸੀ ਗੁਰੂ ਗਿਆਨ ਨੂੰ।
ਹੂੰ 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 ਹੂੰ
ਸੋਧੇ ਸਿਮਰਤ ਸਾਥ ਆਪਾਂ ਨੂੰ ਸੋਧੇ ਬਸ।
ਹੂੰ ਹੂੰ
ਉਹਨਾਂ ਨੇ ਸ਼ੁੱਧ ਤੇ
ਹੂੰ ਹੂੰ।
ਉਹਨਾਂ ਨੇ ਕਿਹਾ ਵੀ ਕੰਸ ਮਾਰੀ ਜਾਂਦਾ ਸੀ ਉਹਨੂੰ।
ਹਾਂਜੀ, ਕੰਸ ਔਰ ਉਹਦੀ ਲੜਾਈ ਹੈ ਕ੍ਰਿਸ਼ਨ ਦੀ। ਹੂੰ
ਐ ਜੀ ਗੱਲ ਗੁਰਬਾਣੀ ਦਾ ਉਹ ਕਹਿੰਦਾ ਤੇਰੀ ਮੌਤ ਦੇ ਤੋਂ ਕਦੇ ਚਿੱਤ ਦੀ ਮੌਤ ਮਨ ਦੇ ਹੱਥੋਂ ਨਹੀਂ ਹੋਣੀ।
ਹੂੰ
ਕਦੇ ਵੀ ਕ੍ਰਿਸ਼ਨ ਦੇ ਹੱਥੋਂ ਕੋਈ ਵੀ ਕੰਸ ਨਹੀਂ ਹੋਣਾ।
ਹੂੰ ਹੂੰ।
ਕ੍ਰਿਸ਼ਨ ਕਿਸੇ ਨੂੰ ਨਹੀਂ ਮਾਰ ਸਕਦਾ, ਕ੍ਰਿਸ਼ਨ ਆਪ ਬੰਦਾ ਹੈ, ਕੋਈ ਨਹੀਂ ਮਾਰ ਸਕਦਾ ਕਿਸੇ ਨੂੰ।
ਹੂੰ ਹੂੰ ਹੂੰ
ਇਹ ਪਤਾ ਨਹੀਂ ਕਿਵੇਂ ਉਹਨਾਂ ਨੇ ਕਰ ਲਿਆ,
ਹੂੰ
ਕੀ ਕਰਿਆ ਕੀ ਨਹੀਂ ਕਰਿਆ। ਉਹਨਾਂ ਨੇ ਤਾਂ ਇੱਕ ਪੁੰਨ ਪਾਪ ਦੀ ਗੱਲ ਲਿਖਾਈ ਹੈ ਵੀ ਕੋਈ ਭੈੜਾ ਆਦਮੀ ਸੀ ਜੀ, ਉਹ ਕ੍ਰਿਸ਼ਨ ਨੇ ਮਾਰਤਾ ਜੀ, ਕ੍ਰਿਸ਼ਨ ਨੂੰ ਅਵਤਾਰ ਦਿਖਾਉਣਾ ਤਾਂ ਅਸਲ ਦੇ ਵਿੱਚ ਕ੍ਰਿਸ਼ਨ ਨੂੰ ਅਵਤਾਰ ਦਿਖਾਉਣਾ ਤਾਂ ਉਹਨਾਂ ਨੇ
ਹੂੰ ਹੂੰ
ਕਿਸ ਤਰੀਕੇ ਨਾਲ ਉਹਨਾਂ ਨੇ ਦਿਖਾਇਆ, ਕੀ ਕੀਤਾ ਕੀ ਨਹੀਂ ਕੀਤਾ।
ਹੂੰ
ਦੇਵਕੀ ਦਿਖਾਤੀ,
ਹੂੰ
ਦੇਵਕੀ ਤਾਂ ਇੱਥੋਂ ਮੰਨਦੇ
ਹੂੰ ਹੂੰ। ਠੀਕ ਹੈ ਜੀ। ਤਾਂ ਇਹ ਫਿਰ
ਇੱਥੋਂ ਉਹਨਾਂ ਨੇ ਕੀ ਕੀਤਾ,
ਜਦ ਆਪਾਂ ਉਗਰਸੈਨ ਕੋ ਰਾਜ ਅਬੈ ਭਗਤ ਜਨ ਦਿਓ, ਇਹਦੇ ਵਿੱਚ ਇਹ ਗੱਲ ਜ਼ਿਆਦਾ ਸਾਫ਼ ਹੋ ਜੂਗੀ। ਹੈ ਜੀ।
ਉਗਰ ਤਾਂ ਫਿਰ ਉਹ ਅੰਦਰ ਲੈ ਫਿਰ ਰਾਜ ਤਾਂ ਉਹਦੇ ਨੂੰ ਮਿਲਣਾ,
ਹਾਂ, ਜਿਹਨੇ ਉਗਰ ਨਾਲ ਉਹਨੂੰ ਰਾਜ ਦੇਣਾ। ਹਾਂਜੀ।
ਰਾਜ ਤਾਂ ਉਹਦੇ ਨੂੰ ਮਿਲਣਾ, ਅੰਦਰਲੇ ਨੂੰ। ਉਗਰਸੈਨ ਤਾਂ ਫਿਰ ਉਹੀ ਹੈ,
ਹੂੰ ਹੂੰ। ਅਬੈ ਭਗਤ ਜਨ ਦਿਓ।
ਉਗਰਸੈਨ ਉਹੀ ਆ, ਉਹ ਵਿੱਚ ਆਇਆ, ਉਹ ਵਿੱਚ ਗਿਆ ਸੀ ਜਿਹੜਾ, ਉਹ ਉਗਰਸੈਨ ਹੀ ਆ, ਹੋਰ ਕੌਣ ਹੈ ਉਹ?
ਹੂੰ
ਭਾਵੇਂ ਅਸੀਂ ਮੰਨ ਲਓ ਉਹ ਚੰਗਾ ਕਹਿੰਦੇ ਆ ਜਿੱਤ ਨੂੰ,
ਹੂੰ ਹੂੰ
ਪਰ ਉਹ ਵਿੱਚ ਆਇਆ ਉਹ ਵਿੱਚ ਗਿਆ, ਮਨ ਤਾਂ ਉਹਦਾ ਹੀ ਹੈ। ਜੇ ਉਹਦਾ ਮਨ ਮਲੀਨ ਹੈ ਤਾਂ ਉਹ ਹੀ ਮਲੀਨ ਹੈ, ਮਨ ਕੋਈ ਅੱਡ ਹੈ ਉਹਦੇ।
ਹੂੰ ਹੂੰ। ਤਾਂ ਕੰਸ ਦੇ ਅਰਥ।
ਆਪਣੇ ਮਨ ਤੇ ਵਿਰੋਧੀ ਹੋ ਜਾਂਦਾ ਫਿਰ, ਜਦ ਅਸੀਂ ਆਪਣੇ ਮਨ ਤੇ ਵਿਰੋਧੀ ਹੋ ਜਾਂਦੇ ਹਾਂ
ਹੂੰ ਹੂੰ
ਫਿਰ ਸ਼ੁੱਧ ਸ਼ੁੱਧ ਰਹਿ ਜਾਂਦੇ ਹਾਂ।
ਹੂੰ।
ਆਪਣੇ ਮਨ ਦਾ ਆਪ ਵਿਰੋਧ ਕਰਦੇ ਹਾਂ ਜਦ, ਤੇ ਵਿਰੋਧ ਕਰਨ ਨਾਲ ਐਸਾ ਬਿਲਕੁਲ ਸ਼ੁੱਧ ਹੁੰਦਾ।
ਠੀਕ। ਕੰਸ ਨੂੰ ਫਿਰ ਆਪਾਂ ਚਿੱਤ ਕਹਾਂਗੇ ਇੱਥੇ। ਕੰਸ ਚਿੱਤ ਦਾ ਨਾਮ ਹੈ ਫਿਰ, ਕੰਸ ਕਿਰਤਾਰਥ ਕੀਓ।
ਨਹੀਂ ਨਹੀਂ,
ਹੂੰ
ਫਿਰ ਤਾਂ ਪਹਿਲਾਂ ਕਰਦੀ ਹੈ, ਫਿਰ ਕਰਮ ਤੇ ਪਿਛੜੇ
ਹੂੰ
ਫਿਰ ਤਾਂ ਦੋਹਾਂ ਨੇ ਕਰਨੀ ਰਲ ਕੇ, ਮਨ ਚਿੱਤ ਨੇ।
ਹੂੰ ਹੂੰ।
ਕੱਲਾ ਨਹੀਂ ਮਨ ਕਰ ਸਕਦਾ, ਕੱਲਾ ਮਨ ਜਿਹੜੀ ਕਿਰਤ ਕਰਦਾ ਉਲਟੀ ਕਰਦਾ ਹੈ।
ਅੱਛਾ, ਪਰ
ਜਿਹੜੀ ਕਿਰਤ ਉਹਦੇ ਨਾਲ ਰਲ ਕੇ ਕਰਦੀ ਹੈ, ਦੋਹਾਂ ਦੀ ਕਿਰਤ ਦੋਹਾਂ ਦੀ ਇੱਕ ਕਰਦੀ ਹੈ।
ਕੰਸ ਤੋਂ ਭਾਵ ਕੀ ਲਵਾਂਗੇ?
ਜਿਹੜੀ ਕਿਰਤ ਕਾਸ਼ੀ ਦੇ ਰਹਿਣਾ
ਅੱਛਾ ਜੀ। ਫਿਰ ਕੌਣ ਹੈ ਇਹ, ਮਨ ਕਿ ਚਿੱਤ ਹੈ?
ਥੱਲੇ ਜਿਹੜਾ
ਅੱਛਾ ਜੀ।
ਦਿੱਤਾ ਇਹ ਤਾਂ ਤ੍ਰਿਗੁਣੀ ਰਹਿੰਦਾ, ਇਹ ਤਾਂ ਤ੍ਰਿਗੁਣੀ ਰਹਿੰਦਾ।
ਅੱਛਾ ਜੀ।
ਕਰਤਾਰ ਉਸੇ ਦਾ ਹੋਣਾ, ਇਹਦਾ ਨਹੀਂ ਹੋਣਾ ਕੁਝ ਵੀ।
ਹੂੰ
ਜੇ ਮਨ ਬਾਲਣਾ ਤਾਂ ਵੀ ਕਰਤਾਰ ਉਸੇ ਦਾ ਹੋਣਾ,
ਹੂੰ ਹੂੰ।
ਛੁਟਕਾਰਾ ਤਾਂ ਉਹਦਾ ਹੀ ਹੋਣਾ।
ਠੀਕ ਹੈ ਜੀ। ਹਾਂਜੀ। ਉਗਰਸੈਨ ਕੋ,
ਛੁਟਕਾਰਾ ਇਹਦਾ ਕੀ ਹੋਣਾ? ਉਹਦਾ ਹੀ ਹੋਣਾ ਛੁਟਕਾਰਾ ਤਾਂ।
ਹੂੰ, ਉਗਰਸੈਨ ਕੋ ਰਾਜ ਅਬੈ ਭਗਤੈ ਜਨ ਦਿਓ।
ਆਪਾਂ ਹੈ
ਅਭੈ ਭਗਤੈ ਜਨ ਦਿਓ।
ਹਾਂਜੀ, ਉਗਰਸੈਨ ਨੂੰ ਰਾਜ ਦੇਤਾ ਔਰ ਅਭੈ ਦਾਨ ਦੇਤਾ।
ਹੂੰ ਹੂੰ।
ਅਭੈ ਮਨ ਵਿੱਚ ਜਿਹੜਾ ਭੈ ਸੀ ਇਹਦਾ ਭੈ ਦੂਰ ਹੋ ਗਿਆ।
ਹੂੰ ਹੂੰ। ਹੂੰ
ਅਭੈ ਭਗਤ ਹੈ ਜਨ ਦੀਓ, ਭਗਤ ਔਰ ਜਨ ਨੂੰ ਅਭੈ ਪਦ ਦੇਤਾ।
ਹੂੰ।
ਮਨ ਚਿੱਤ ਕਰਕੇ ਕੋਈ ਭੈ ਨਹੀਂ ਰਹੀ ਹੁਣ, ਅਭੈ ਪਦ ਦੀ ਪ੍ਰਾਪਤੀ ਹੋ ਗਈ।
ਹੂੰ ਹੂੰ। ਠੀਕ ਹੈ ਜੀ।
ਮਨ ਨੂੰ ਜਾਣਕਾਰੀ ਮਿਲ ਗਈ,
ਹੂੰ ਹੂੰ।
ਚਿੱਤ ਦਾ ਭਰਮ ਨਾਸ ਹੋ ਗਿਆ।
ਠੀਕ ਹੈ ਜੀ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ।
ਉਹਦੇ ਕਲਯੁਗ ਦੇ ਵਿੱਚ ਆਪਾਂ ਕਹਿੰਦੇ ਪ੍ਰਮਾਣ ਦਈਏ, ਅਭੈ
ਹੂੰ ਹੂੰ। ਹਾਂਜੀ।
ਅਭੈ ਭਗਤ ਹੈ ਜਨ ਦਿਓ।
ਹੂੰ ਹੂੰ ਹੂੰ।
ਕਿਸੇ ਨੂੰ ਕਲਯੁਗ ਵਿੱਚ ਮਿਲਿਆ ਹੋਵੇ ਅਭੈ ਪਦ, ਤਾਂ ਗੁਰੂ ਨਾਨਕ ਨੂੰ ਕਿਹਾ ਜਾ ਸਕਦਾ।
ਹੂੰ। ਅੱਛਾ ਜੀ।
ਨਾਨਕ ਅੰਗਦ ਅਮਰ ਕਹਾਇਓ, ਇਹ ਜਿਹੜੇ ਤਿੰਨੇ ਨੇ ਇੱਕੋ ਹੀ ਗੱਲ ਹੈ।
ਅੱਛਾ ਜੀ।
ਤਿੰਨਾਂ ਨੂੰ ਭੈ ਮਿਲਿਆ ਬਸ ਕਲਯੁਗ ਵਿੱਚ।
ਹੂੰ ਹੂੰ। ਹੂੰ
ਆਪ ਨੂੰ ਨਹੀਂ ਕਹਿਣਾ ਮੈਨੂੰ ਮਿਲਿਆ,
ਹੂੰ ਹੂੰ।
ਆਪ ਨੂੰ ਨਹੀਂ ਕਹਿਣਾ ਮੈਨੂੰ ਮਿਲਿਆ, ਉਹਨਾਂ ਨੂੰ ਕਹਿਣਾ ਮਿਲਿਆ।
ਅੱਛਾ ਜੀ। ਹਾਂ ਹਾਂ।
ਆਹੋ, ਮਿਲਿਆ ਹੋਇਆ ਆਪ ਨੂੰ ਵੀ ਹੈ।
ਹੂੰ
ਆਪਣੀ ਗੱਲ ਲੁਕੋ ਰਿਹਾ, ਦੱਸ ਨਹੀਂ ਰਿਹਾ, ਉਹਨਾਂ ਨੇ ਦੱਸ ਕੇ ਅੰਡਰਸਟੂਡ ਹੈ ਵੀ ਇਹਨੂੰ ਵੀ ਮਿਲਿਆ ਹੋਇਆ ਹੈ।
ਹੂੰ ਹੂੰ।
ਕਿਉਂਕਿ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ,
ਹੂੰ ਹੂੰ। ਠੀਕ ਹੈ।
ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ।
ਹੂੰ ਹੂੰ।
ਸਾਡੇ ਕੋਲ ਥਿਉਰੀ ਹੈ।
ਠੀਕ ਹੈ।
ਜੇ ਉਹ ਜਾਣ ਲਿਆ ਅੰਗਦ ਅਮਰ ਦੀ ਗਤ ਨੂੰ, ਨਾਨਕ ਦੀ ਗਤ ਨੂੰ, ਤਾਂ ਉਹ ਹੋ ਜਾਈ ਹੈ। ਜਿਹਨੇ ਜਾਣਿਆ ਉਹ ਤੇ ਸੀ ਜਿਹਾ, ਜਿਹਨੇ ਜਾਣ ਲਿਆ ਉਹਦੇ ਵਰਗਾ ਹੀ ਹੁੰਦਾ, ਤਾਂ ਜਾਣ ਸਕਦਾ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫੁਰਮਾਇਓ।
ਸ੍ਰੀ ਗੁਰੂ ਰਾਜ, ਸ੍ਰੀ ਗੁਰੂ ਦਾ ਰਾਜ ਹੈ ਜਿਹੜਾ, ਸਭ ਤੋਂ ਵੱਡੇ ਗੁਰੂ ਦਾ ਰਾਜ ਹੈ ਜਿਹੜਾ, ਸਰਵ ਸ਼੍ਰੇਸ਼ਠ ਗੁਰੂ ਦਾ ਰਾਜ ਹੈ ਜਿਹੜਾ,
ਹੂੰ ਹੂੰ। ਹੂੰ ਹੂੰ।
ਉਹਦਾ ਹਮੇਸ਼ਾ ਅਟਲ ਹੈ, ਅਬਚਲ ਚ ਅਬਚਲ, ਅਬਚਲ ਹੁੰਦਾ ਜੋ ਚਲਾਇਮਾਨ ਨਹੀਂ ਹੈ, ਜੋ ਥਿਰ ਰਾਜ ਹੈ, ਥਿਰ
ਹੂੰ ਹੂੰ। ਹੂੰ ਹੂੰ। ਹੂੰ
ਅਚਲ ਰਾਜ ਹੈ, ਅਡੋਲ ਰਾਜ ਹੈ।
ਹੂੰ।
ਉਹ ਬਦਲਦਾ ਨਹੀਂ ਹੈ ਰਾਜ ਕਦੇ ਵੀ, ਚੱਲਦਾ ਫਿਰਦਾ ਰਾਜ ਨਹੀਂ ਕਦੇ ਕੋਈ ਰਾਜਾ, ਕਦੇ ਕੋਈ ਰਾਜਾ, ਕਦੇ ਕੋਈ ਰਾਜਾ, ਕਦੇ ਕੋਈ ਰਾਜਾ, ਉੱਥੇ ਨਹੀਂ ਰਾਜ ਬਦਲਦਾ।
ਹੂੰ ਹੂੰ। ਹੂੰ
ਉਹ ਰਾਜ ਅਬਚਲ ਹੈ,
ਹੂੰ। ਠੀਕ ਹੈ ਜੀ।
ਉਹ ਰਾਜ ਇੱਕੋ ਹੀ ਰਹਿੰਦਾ, ਥਿਰ ਰਹਿੰਦਾ, ਉਸੇ ਹੀ ਰਹਿੰਦਾ।
ਆਦਿ ਪੁਰਖ ਫਰਮਾਇਓ।
ਆਦਿ ਪੁਰਖ ਨੇ ਇਹ ਗੱਲ ਦੱਸੀ ਹੈ ਮੈਨੂੰ, ਮੈਂ ਤਾਂ ਕਹਿ ਰਿਹਾ।
ਹੂੰ ਹੂੰ।
ਆਦਿ ਪੁਰਖ ਦੀ ਦੱਸੀ ਹੋਈ ਗੱਲ ਕਹਿ ਰਿਹਾ, ਮੈਂ ਨਹੀਂ ਇਹ ਕਹਿ ਰਿਹਾ ਆਪਣੇ ਕੋਲੋਂ ਕੁਛ ਵੀ।
ਅੱਛਾ ਜੀ।
ਕਿ ਸੱਚਖੰਡ ਦੇ ਵਿੱਚ ਰਾਜ ਹਮੇਸ਼ਾ ਥਿਰ ਰਹਿੰਦਾ,
ਹੂੰ ਜਿਹੜਾ ਆਦਿ ਕਾਲ ਤੋਂ ਪੁਰਖ ਹੈ ਉਹਨੇ ਦੱਸੀ ਹੈ ਪਰਮੇਸ਼ਰ ਨੇ, ਹੈ ਜੀ।
ਫਰਮਾਈ ਹੋਈ ਗੱਲ ਮੈਂ ਕਹਿ ਰਿਹਾ,
ਅੱਛਾ, ਵੀ ਮੈਂ ਬੁਲਾਇਆ ਬੋਲ ਰਿਹਾ ਜੀ।
ਬੁਲਾਇਆ ਬੋਲ ਰਿਹਾ।
ਠੀਕ ਹੈ ਜੀ। ਹਾਂਜੀ।
ਮੈਨੂੰ ਇਹ ਕਹੇ ਕਿ ਅਬ ਚੱਲ, ਉਹਨੇ ਕਿਵੇਂ, ਉਹਨਾਂ ਕੋਲ ਕੀ ਸਬੂਤ ਹੈ?
ਹੂੰ ਹੂੰ
ਉਹਨੇ ਕਹਿ ਦਿੱਤਾ ਹਮੇਸ਼ਾ ਉਹ ਰਹਿੰਦਾ ਰਾਜ, ਉਹਨੇ ਗਾਹਾਂ ਦੇਖਿਆ ਸੀ।
ਹੂੰ। ਠੀਕ ਹੈ ਜੀ।
ਉਹ ਕਹਿੰਦਾ ਮੈਂ ਤਾਂ ਜੋ ਕਿਹਾ ਮੈਨੂੰ ਫਰਮਾਨ ਹੋਇਆ, ਮੈਂ ਤਾਂ ਭਾਈ ਉਹ ਦੱਸਿਆ, ਅੱਗੇ ਤੁਸੀਂ ਆਪ ਪੁੱਛ ਲਿਓ।
ਠੀਕ ਹੈ ਜੀ।
ਮੈਂ ਕੋਈ ਜਵਾਬ ਦੇ ਨਹੀਂ ਇਹ ਗੱਲ ਦਾ ਹੈਗਾ, ਮੈਂ ਤਾਂ ਜੋ ਸੁਣੀ ਫਰਮਾਨ ਹੋਇਆ ਮੈਂ ਤਾਂ
ਤੇ ਇਹ ਆਦਿ ਪੁਰਖ ਪਰਮੇਸ਼ਰ ਵਾਸਤੇ ਕਿਹਾ ਹੈ ਜੀ।
ਬਿਲਕੁਲ ਬਿਲਕੁਲ ਜੋ ਧੁਰ ਕੀ ਬਾਣੀ ਆਈ ਹੈ ਉਹਦਾ ਫਰਮਾਨ ਹੈ,
ਹੂੰ। ਤੇ ਆਪਾਂ ਅਕਾਲ ਪੁਰਖ ਵੀ ਵਰਤ ਸਕਦੇ ਹਾਂ।
ਇਹ ਫਰਮਾਨ ਹੈ
ਆਦਿ ਪੁਰਖ ਵਰਤ ਲਓ ਚਾਹੇ ਅਕਾਲ ਪੁਰਖ ਵਰਤ ਲਓ, ਇੱਕੇ ਗੱਲ ਹੈ ਜੀ।
ਜੀ। ਇੱਕੋ ਗੱਲ ਹੈ, ਆਸਪੁਰ ਦਾ ਅਕਾਲ ਪੁਰਖ ਕਾਲ ਤੋਂ ਪਰੇ ਹੈ, ਕਾਲ ਉਹੀ ਹੈ।
ਠੀਕ ਹੈ ਜੀ। ਹੂੰ ਹੂੰ। ਹਾਂਜੀ। ਗੁਣ ਗਾਵੈ ਰਵਿਦਾਸ ਭਗਤ ਜੈਦੇਵ ਤ੍ਰਿਲੋਚਨ, ਨਾਮਾ ਭਗਤ ਕਬੀਰ ਸਦਾ ਗਾਵੈ ਸਮਲੋਚਨ।
ਹੁਣ ਇਹ ਪਹਿਲੇ ਭਗਤ ਨੇ ਗੁਰੂ ਨਾਨਕ ਤੋਂ
ਅੱਛਾ ਜੀ।
ਪਹਿਲਾਂ ਸ਼ੁਰੂ ਕਰ ਲਈ ਉੱਥੋਂ ਗੱਲ। ਗੁਣ ਗਾਵ ਹੈ,
ਹੂੰ ਹੂੰ ਹੂੰ
ਤੇਰੇ ਗੁਣ ਗਾਏ ਨੇ, ਉਹਨਾਂ ਨੇ ਵੀ ਗਾਏ ਨੇ, ਰਵਿਦਾਸ ਨੇ ਗਾਏ ਨੇ।
ਹੂੰ।
ਗੁਣ ਗਾਵ ਹੈ ਰਵਿਦਾਸ ਭਗਤ ਜੈਦੇਵ
ਜੈਦੇਵ ਤ੍ਰਿਲੋਚਨ।
ਤਰਲੋਚਨ, ਜੈਦੇਵ ਨੇ ਤਰਲੋਚਨ ਨੇ, ਇਹਨਾਂ ਨੇ ਗੁਣ ਗਾਏ ਨੇ ਤੇਰੇ।
ਹੂੰ ਹੂੰ। ਠੀਕ ਹੈ।
ਕਈ ਗੁਣ ਜੇ ਨਾਨਕ ਨੇ ਗਾਏ ਨੇ, ਉਹਨਾਂ ਨੇ ਗਾਏ ਨੇ। ਕੋਈ ਗੱਲ ਹੈ, ਬਾਣੀ ਇਕੱਠੀ ਤਾਂ ਹੀ ਕਰਤੀ।
ਹੂੰ ਹੂੰ ਹੂੰ। ਨਾਮਾ ਭਗਤ ਕਬੀਰ ਸਦਾ ਗਾਵੈ ਸਮਲੋਚਨ।
ਸਭ ਇਸ ਪਤਾ ਲੱਗਦਾ ਹੈ ਕਿ ਕੋਈ ਲੈਵਲ ਹੈ ਬਾਣੀ ਦਾ ਸਾਰੀ ਦਾ,
ਹੂੰ ਹੂੰ
ਤਾਂ ਕਿ ਪਿੱਛੋਂ ਕੋਈ ਭਗਤਾਂ ਦੀ ਬਾਣੀ ਨੂੰ ਘਟੀਆ ਨਾ ਕਹਿ ਦੇਵੇ
ਹੂੰ
ਜਾਂ ਵਧੀਆ ਨਾ ਕਹਿ ਦੇਵੇ, ਗੁਰੂ ਨਾਨਕ ਵਾਲੀ ਬਾਣੀ ਨੂੰ ਘਟੀਆ ਨਾ ਕਹਿ ਦੇਵੇ, ਇਹ ਸਵਈਆ ਵਿੱਚ ਰੱਖ ਦਿੱਤਾ।
ਹੂੰ ਹੂੰ
ਜਾਂ ਭੱਟਾਂ ਦੀ ਬਾਣੀ ਨੂੰ ਇਹ ਘਟੀਆ ਨਾ ਕਹਿ ਦੇਵੇ, ਭੱਟਾਂ ਤੋਂ ਸਗਾ ਮੋਹਰ ਲਵਾਤੀ।
ਹੂੰ
ਉਹਨਾਂ ਨੇ ਵੀ ਗੁਣ ਗਾਏ ਨੇ, ਵੀ ਗੁਣ ਨੇ।
ਹੂੰ
ਜਿਹੜੇ ਲੋਕ ਹੁੰਦੇ ਨੇ ਘਟੀਆ ਵਧੀਆ ਕਹਿਣ ਵਾਲੇ ਤਾਂ ਮੂਰਖ ਹੁੰਦੇ ਨੇ। ਉਹਨਾਂ ਨੇ ਕਿਤੇ ਇਹ ਦੇਖਣਾ ਹੁੰਦਾ ਵੀ ਬਾਣੀ ਉਹਨਾਂ ਨੇ ਕੀ ਤਾਂ ਬਾਣੀ ਤੋਂ ਲੈਣਾ, ਕੀ ਉਹਨਾਂ ਨੇ ਸਮਝ ਕੇ ਲੈਣਾ।
ਹੂੰ
ਉਹ ਤਾਂ ਇਹ ਕਹਿੰਦੇ ਵੀ ਨਾਨਕ ਕੌਣ ਹੈ, ਤੇ ਪੰਜਾਬ ਦਾ, ਉਹ ਉੱਥੇ ਦਾ, ਉਹ ਉੱਥੇ ਦਾ, ਇਸ ਕਰਕੇ ਅਸੀਂ ਇਹਨੂੰ ਵਧੀਆ ਕਹਾਂਗੇ। ਲਓ ਜੀ ਉਹ ਤਾਂ ਬਾਹਮਣ ਹੈ ਜੀ, ਉਹ ਕਹਿਣਗੇ ਉਹ ਤਾਂ ਜੀ ਉਹ ਸਿੱਖ ਹੈ ਜੀ, ਉਹ ਤਾਂ ਜੀ ਉਹ ਖੱਤਰੀ ਹੈ, ਉਹ ਤਾਂ ਜੀ ਫਲਾਨਾ, ਉਹ ਜੀ ਚਮਾਰ ਹੈ, ਅਸੀਂ ਕਿਉਂ ਮੰਨੀ ਉਹਦੀ ਗੱਲ?
ਹੂੰ।
ਮੰਨਣੀ ਉਹਨਾਂ ਨੇ ਕਿਸੇ ਦੀ ਵੀ ਨਹੀਂ ਹੈ। ਇਹ ਵਿਦਵਾਨਾਂ ਦੇ ਲੈਵਲ ਦੀਆਂ ਗੱਲਾਂ ਨੇ।
ਠੀਕ ਹੈ ਜੀ।
ਹਾਂਜੀ, ਗੁਣ ਗਾਵੇ ਪੰਜ ਭਗਤਾਂ ਦੇ ਨਾਮ ਹੈ ਜੀ ਇੱਥੇ।
ਨਾਲ ਵਿਦਵਾਨ
ਹਾਂਜੀ, ਰਵਿਦਾਸ ਭਗਤ ਜੈਦੇਵ ਤ੍ਰਿਲੋਚਨ, ਨਾਮਾ ਭਗਤ ਕਬੀਰ ਸਦਾ ਗਾਵੈ ਸਮਲੋਚਨ।
ਜੀ ਨਾਮਦੇਵ ਹੋਇਆ, ਭਗਤ ਕਬੀਰ ਹੋਇਆ, ਨਾਮਾ ਭਗਤ ਕਬੀਰ
ਹਾਂਜੀ ਹਾਂਜੀ, ਪੰਜ ਭਗਤ। ਹਾਂਜੀ
ਸਦਾ ਗਾਵੈ ਸਮ ਲੋਚਨ।
ਹਾਂਜੀ, ਪੰਜ ਭਗਤਾਂ ਦੇ ਨਾਮ ਆ ਗਏ ਸਮਲੋਚਨ। ਹਾਂਜੀ।
ਸਮ ਲੋਚਨ ਦਾ ਮਤਲਬ ਸਮਾਨ ਦ੍ਰਿਸ਼ਟੀ, ਇੱਕੋ ਜੀ ਦ੍ਰਿਸ਼ਟੀ ਹੈ ਉਹਨਾਂ ਦੀ।
ਹੂੰ ਹੂੰ
ਉਹ ਚਾਰ ਵਰਣ ਨਹੀਂ ਮੰਨਦੇ, ਸਮਲੋਚਨ ਨੇ ਉਹ ਊਚ ਨੀਚ ਨਹੀਂ ਮੰਨਦੇ, ਉਹ ਸਮ ਦ੍ਰਿਸ਼ਟ ਹੋ ਕੇ ਗਾਉਂਦੇ ਨੇ।
ਹੂੰ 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 ਹੂੰ
ਉਹਨਾਂ ਨੇ ਕਿਸੇ ਨੂੰ ਕਿਸੇ ਦੀ ਨਿੰਦਿਆ ਨਹੀਂ ਕੀਤੀ, ਕਿਸੇ ਦੀ ਨਜਾਇਜ਼ ਉਸਤਤੀ ਨਹੀਂ ਕੀਤੀ, ਨਾ ਕਿਸੇ ਦੀ ਨਿੰਦਿਆ ਕੀਤੀ ਹੈ, ਨਾ ਕਿਸੇ ਦੀ ਉਸਤਤੀ ਕੀਤੀ ਹੈ। ਉਸਤਤ ਨਿੰਦਾ ਦੋ ਬਵਰਜਿਤ, ਨਾ ਉਸਤਤੀ ਕੀਤੀ ਹੈ ਕਿਸੇ ਦੀ, ਨਾ ਨਿੰਦਿਆ ਕੀਤੀ।
ਹੂੰ।
ਜੋ ਸੱਚ ਸੀ ਕਹਿਤਾ। ਸੱਚ ਕਹਿਣ ਵਾਸਤੇ ਸਭ ਲੋਚਨ ਹੁੰਦਾ, ਸਭ ਦ੍ਰਿਸ਼ਟੇਤਾ।
ਠੀਕ ਹੈ ਜੀ। ਭਗਤ ਬੇਣ ਗੁਣ ਰਵੈ ਸਹਿਜ ਆਤਮ ਰੰਗ ਮਾਣੈ।
ਭਗਤ ਬੇੜੀ ਭਗਤ ਹੈ, ਉਹਨੇ ਗੁਣ ਰਵੇ ਨੇ, ਉਹਨੇ ਗੁਣ ਧਾਰਨ ਕੀਤੇ ਨੇ, ਆਪਣੇ ਆਪ ਹੀ ਗੁਣ ਗ੍ਰਹਿਣ ਕੀਤੇ ਨੇ, ਗੁਣ ਰਵਾ ਹੈ।
ਠੀਕ। ਸਹਿਜ ਆਤਮ ਰੰਗ ਮਾਣੈ।
ਹਾਂ ਤੇਰਾ ਗਿਆ ਸਹਿਜ ਅਵਸਥਾ ਚ ਹੋ ਕੇ ਉਹਨੇ ਰੰਗ ਮਾਣੇ, ਰਵਾਹ ਹੋ ਗਿਆ, ਅੰਦਰ ਟਿਕ ਗਿਆ, ਮਨ ਟਿਕ ਗਿਆ ਉਹਦਾ, ਆਤਮਾ ਰੰਗ ਮਾਣਾ, ਆਤਮ ਦਾ ਰੰਗ ਮਾਣਿਆ ਉਹਨੇ।
ਹੂੰ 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 ਹੂੰ।